ਪੰਜਾਬ ਦੇ ਤਰਨਤਾਰਨ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਨੇ ਪੂਰੇ ਪੰਜਾਬ ਨੂੰ ਬਿਪਤਾ ਦੇ ਵਿੱਚ ਪਾਇਆ ਹੈ। ਕੇਂਦਰੀ ਜੇਲ੍ਹ ਗੋਇੰਦਵਾਲ ਸਾਹਿਬ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆ ਰਹੀ ਹੈ। ਇੱਕ ਵੱਡੀ ਲਾਪਰਵਾਹੀ ਜਿਹੜੀ ਹੈ ਜੇਲ੍ਹ ਪ੍ਰਸ਼ਾਸਨ ਦੀ ਸਾਹਮਣੇ ਆਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇੱਕ ਜੇਲ੍ਹ ਦੇ ਵਿੱਚ ਦੋ ਕੈਦੀ ਰਹਿੰਦੇ ਸੀ ਔਰ ਉਸ ਇੱਕ ਕੈਦੀ ਦੇ ਨਾਲ ਉਸ ਦਾ ਚਾਚਾ ਵੀ ਸੀ। ਦਰਅਸਲ ਹੁਣ ਮਾਮਲਾ ਪੂਰਾ ਕੀ ਹੈ ਕਿ ਦੋਨਾਂ ਕੈਦੀਆਂ ਦੇ ਨਾਂ ਜਿਹੜੇ ਨੇ ਗੁਰਪ੍ਰੀਤ ਸੀ ਔਰ ਪਿਤਾ ਦਾ ਨਾਮ ਵੀ ਦੱਸਿਆ ਜਾ ਰਿਹਾ ਹੈ ਕਿ ਸੇਮ ਸੀ, ਜ਼ਿਲ੍ਹਾ ਸੇਮ ਸੀ, ਜਿਸ ਦੇ ਕਾਰਨ ਇੱਕ ਵੱਡੀ ਲਾਪਰਵਾਹੀ ਜਿਹੜੀ ਹੈ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਦੇਖਣ ਨੂੰ ਮਿਲੀ ਹੈ। ਤਾਂ ਹੁਣ ਹੁੰਦਾ ਕੀ ਹੈ ਕਿ ਜਦੋਂ ਬਿਮਾਰੀ ਦੇ ਕਾਰਨ ਇੱਕ ਹਵਾਲਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸਦੇ ਪਰਿਵਾਰ ਨੂੰ ਉਹ ਲਾਸ਼ ਜਿਹੜੀ ਹੈ ਦੇ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਜੋ ਪਰਿਵਾਰ ਨੇ ਵੀ ਅੱਗੇ ਜਿਹੜਾ ਸਿਰਾ ਲਾ ਦਿੱਤਾ। ਪਰਿਵਾਰ ਨੇ ਬਿਨਾਂ ਲਾਸ਼ ਦਾ ਮੂੰਹ ਦੇਖੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਤੇ ਉਸਦੇ ਜਿਹੜੇ ਫੁੱਲ ਸੀ ਉਹ ਵੀ ਜਲ ਪ੍ਰਵਾਹ ਕਰ ਦਿੱਤੇ। ਹੁਣ ਜਦੋਂ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਚਾਚਾ ਨੂੰ ਮਿਲਣ ਦੇ ਲਈ ਪਰਿਵਾਰਕ ਮੈਂਬਰ ਉੱਥੇ ਜਾਂਦੇ ਨੇ ਕਿ ਮੁੰਡੇ ਦੇ ਨਾਲ ਜਿਹੜੀ ਹੈ ਮਾੜੀ ਹੋਈ ਹੈ, ਤਾਂ ਉੱਥੇ ਜਦੋਂ ਜਾਂਦੇ ਨੇ, ਪੁੱਛਦੇ ਨੇ ਤਾਂ ਉਹ ਕਹਿੰਦੇ ਕਿ ਗੁਰਪ੍ਰੀਤ ਤਾਂ ਜਿਉਂਦਾ ਹੈ। ਜਦੋਂ ਇਸ ਬਾਰੇ ਪਤਾ ਚੱਲਦਾ ਹੈ ਕਿ ਕਿਸੇ ਗਲਤ ਬੰਦੇ ਦੀ ਲਾਸ਼ ਜਿਹੜੀ ਹੈ ਉਸ ਦਾ ਅੰਤਿਮ ਸੰਸਕਾਰ ਇਸ ਪਰਿਵਾਰ ਦੇ ਵੱਲੋਂ ਕਰ ਦਿੱਤਾ ਗਿਆ, ਉਸ ਦੀਆਂ ਜਿਹੜੀਆਂ ਅਸਥੀਆਂ ਨੇ ਉਹ ਵੀ ਜਲ ਪ੍ਰਵਾਹ ਕਰ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਹੌਲੀ-ਹੌਲੀ ਸਾਹਮਣੇ ਆਉਂਦਾ ਹੈ। ਤਾਂ ਵੱਡੀ ਲਾਪਰਵਾਹੀ ਜਿਹੜੀ ਹੈ ਜੇਲ੍ਹ ਪ੍ਰਸ਼ਾਸਨ ਦੀ ਦੇਖਣ ਨੂੰ ਮਿਲੀ ਹੈ।